ਇਸ ਨੂੰ ਕੁਦਰਤ ਦਾ ਕ੍ਰਿਸ਼ਮਾ ਕਹੀਏ ਜਾਂ ਕੋਈ ਕਰੋਪੀ। ਬਠਿੰਡਾ ਦੇ ਭੁੱਚੋ ਮੰਡੀ ਗਊਸ਼ਾਲਾ ਦੇ ਵਿੱਚ ਦੋ ਮੂੰਹਾਂ ਅਤੇ ਚਾਰ ਅੱਖਾਂ ਵਾਲੀ ਹੋਈ ਇੱਕ ਵੱਛੀ। ਲੋਕ ਦੂਰ ਦੂਰ ਤੋਂ ਆ ਕੇ ਇਸ ਨੂੰ ਦੇਖਣ ਦੇ ਲਈ ਇਸ ਗਊਸ਼ਾਲਾ ਦੇ ਵਿੱਚ ਪਹੁੰਚ ਰਹੇ ਹਨ। ਬਠਿੰਡਾ ਦੇ ਨੇੜੇ ਪਿੰਡ ਭੁੱਚੋ ਮੰਡੀ ਦੀ ਇੱਕ ਗਊਸ਼ਾਲਾ ਦੇ ਅੰਦਰ ਇੱਕ ਅਨੋਖੀ ਕਿਸਮ ਦੀ ਵੱਛੀ ਪੈਦਾ ਹੋਈ ਹੈ। ਲੋਕ ਕੁਝ ਇਸ ਨੂੰ ਕੁਦਰਤ ਦਾ ਆਪਣਾ ਕ੍ਰਿਸ਼ਮਾ ਮੰਨ ਰਹੇ ਹਨ ਤੇ ਕੁਝ ਇਸ ਨੂੰ ਕਰੋਪੀ ਮੰਨ ਰਹੇ ਹਨ। ਇਸ ਦੀਆਂ ਜਦੋਂ ਇੱਕ ਪਾਸੇ ਇਸ ਦੇ ਮੂੰਹ ਦੇ ਵਿੱਚ ਫੀਡ ਦਿੱਤੀ ਜਾਂਦੀ ਹੈ ਤਾਂ ਇਹਨਾਂ ਦੇ ਦੋਨੇ ਮੂੰਹ ਚੱਲਦੇ ਹਨ ਅਤੇ ਇਸ ਇਸ ਆਪਣਾ ਵੱਛੀ ਦੇ ਚਾਰ ਅੱਖਾਂ ਹਨ ਅਤੇ ਦੋ ਮੂੰਹ ਹਨ। ਉਸੇ ਤਰ੍ਹਾਂ ਕੰਨ ਇਸ ਦੇ ਦੋ ਹੀ ਹਨ। ਇਹ ਆਪਣਾ ਭੁੱਚੋ ਮੰਡੀ ਦੀ ਗਊਸ਼ਾਲਾ ਦੇ ਅੰਦਰ ਹੋਈ ਹੈ। ਲੋਕ ਇਸ ਨੂੰ ਵੱਖਰੇ ਵੱਖਰੇ ਧਾਰਮਿਕ ਖਿਆਲਾਂ ਦੇ ਨਾਲ ਇਸ ਨੂੰ ਦੇਖ ਰਹੇ ਹਨ। ਕੁਝ ਲੋਕ ਇਸ ਦੀ ਮਾਨਤਾ ਕਰਨ ਦੇ ਲਈ ਵੀ ਇੱਥੇ ਆ ਰਹੇ ਹਨ ਅਤੇ ਇੱਥੇ ਲਗਾਤਾਰ ਇਸ ਦੀ ਆਪਣਾ ਸੇਵਾ ਕਰਨ ਦੇ ਲਈ ਲਈ ਵੀ ਆ ਰਹੇ ਹਨ। ਇਸ ਨੂੰ ਕੁਝ ਲੋਕ ਕੁਦਰਤ ਦਾ ਕ੍ਰਿਸ਼ਮਾ ਮੰਨਦੇ ਹਨ ਅਤੇ ਕੁਝ ਇਹ ਕੁਦਰਤ ਦੀ ਕਰੋਪੀ ਇਸ ਨੂੰ ਮੰਨ ਰਹੇ ਹਨ। ਹਰ ਇੱਕ ਦੇ ਆਪਣੇ ਆਪਣੇ ਖਿਆਲ ਹੈ। ਤੁਸੀਂ ਵੀ ਆਪਣੇ ਇਹ ਆਪਣਾ ਸਾਡੇ ਇਸ ਨਿਊਜ਼ ਦੇ ਉੱਤੇ ਆਪਣੇ ਆਪਣੇ ਕਮੈਂਟ ਕਰਕੇ ਦੱਸੋ ਕਿ ਇਹ ਕੁਦਰਤ ਦਾ ਕ੍ਰਿਸ਼ਮਾ ਹੈ ਜਾਂ ਕੁਦਰਤ ਦੀ ਕਰੋਪੀ ਹੈ। ਲੇਕਿਨ ਇਸ ਸੰਬੰਧੀ ਗਊਸ਼ਾਲਾ ਦੇ ਪ੍ਰਧਾਨ ਨੇ ਕਿਹਾ ਕਿ ਲੋਕ ਦੂਰ ਦੂਰ ਤੋਂ ਇਸ ਨੂੰ ਦੇਖਣ ਦੇ ਲਈ ਆ ਰਹੇ ਹਨ ਅਤੇ ਉਹਨਾਂ ਇਸ ਦੀ ਲੰਬੀ ਉਮਰ ਦੀ ਕਾਮਨਾ ਵੀ ਕੀਤੀ ਹੈ। ਜੇ ਦੇਖਿਆ ਜਾਵੇ ਤਾਂ ਅੱਜ ਤੱਕ ਡਾਕਟਰਾਂ ਦਾ ਕਹਿਣਾ ਹੈ ਕਿ ਇੱਕ ਦੋ ਕੇਸ ਜ਼ਰੂਰ ਦੇਖਿਆ, ਲੇਕਿਨ ਇਸ ਤਰ੍ਹਾਂ ਦੇ ਜਿਹੜੇ ਆਪਣਾ ਹੁੰਦੇ ਹੈ ਆਪਣਾ ਇਸ ਤਰ੍ਹਾਂ ਦੇ ਪਸ਼ੂ, ਉਹ ਬਹੁਤ ਘੱਟ ਹੁੰਦੇ ਆ। ਲੇਕਿਨ ਇਹ ਇੱਕ ਇਸ ਨੂੰ ਇੱਕ ਲੋਕਾਂ ਵੱਲੋਂ ਕ੍ਰਿਸ਼ਮਾ ਮੰਨਿਆ ਜਾ ਰਿਹਾ, ਜਿਸ ਨੂੰ ਲੈ ਕੇ ਦੂਰ ਦੂਰ ਤੋਂ ਲੋਕ ਇੱਥੇ ਮੱਥਾ ਟੇਕਣ ਦੇ ਲਈ ਆ ਰਹੇ ਹਨ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਭੁੱਚੋ ਮੰਡੀ ਦੀ ਇੱਕ ਗਊਸ਼ਾਲਾ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਵੱਡੀ ਗਿਣਤੀ ਵਿੱਚ ਲੋਕ ਸ਼ਹਿਰ ਤੋਂ ਤਾਂ ਆ ਹੀ ਰਹੇ ਹੈ, ਇੱਥੇ ਲੋਕ ਬਾਹਰਲੇ ਸ਼ਹਿਰਾਂ ਤੋਂ ਵੀ ਲੋਕ ਇੱਥੇ ਆ ਕੇ ਇਸ ਨੂੰ ਆਪਣਾ ਦੇਖਣ ਦੇ ਲਈ ਆ ਰਹੇ ਹਨ। ਜਦ ਇਸ ਨੂੰ ਇੱਕ ਮੂੰਹ ਦੇ ਵਿੱਚ ਫੀਡ ਦਿੱਤੀ ਜਾਂਦੀ ਹੈ ਤਾਂ ਇਸਦੇ ਦੋਨੇ ਮੂੰਹ ਹੀ ਚੱਲਦੇ ਹਨ। ਦੇਖ ਲਓ ਤਸਵੀਰਾਂ ਦੇ ਵਿੱਚ, ਇੱਕ ਮੂੰਹ ਤੋਂ ਇਸ ਨੂੰ ਫੀਡ ਦਿੱਤੀ ਜਾ ਰਹੀ ਹੈ ਤੇ ਦੋਨੇ ਮੂੰਹ ਹੀ ਇਸਦੇ ਚੱਲ ਰਹੇ ਹਨ। ਇਸਦੇ ਚਾਰ ਅੱਖਾਂ ਹਨ। ਇਹੋ ਜਿਹਾ ਕ੍ਰਿਸ਼ਮਾ ਜਾਂ ਇਹੋ ਜਿਹੀ ਕਰੋਪੀ ਅੱਜ ਤੱਕ ਨਹੀਂ ਦੇਖੀ ਗਈ, ਲੇਕਿਨ ਇਹ ਭੁੱਚੋ ਮੰਡੀ ਦੇ ਵਿੱਚ, ਇਹ ਗਊਸ਼ਾਲਾ ਦੇ ਵਿੱਚ ਇਹ ਆਪਣਾ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਇੱਕ ਗਊ ਵੱਲੋਂ ਇੱਕ ਵੱਛੜੀ ਨੂੰ ਜਨਮ ਦਿੱਤਾ ਹੈ, ਜਿਸ ਦੇ ਚਾਰ ਅੱਖਾਂ ਹਨ ਅਤੇ ਦੋ ਇਸ ਦੇ ਮੂੰਹ ਹਨ। ਇਸ ਨੂੰ ਲੈ ਕੇ ਜਦ ਇੱਕ ਮੂੰਹ ਦੇ ਵਿੱਚ ਫੀਡ ਦਿੱਤੀ ਜਾਂਦੀ ਹੈ ਤਾਂ ਦੂਜਾ ਮੂੰਹ ਵੀ ਇਸ ਦੇ ਨਾਲ ਹੀ ਚੱਲਦਾ ਹੋਇਆ ਦਿਖਾਈ ਦੇ ਰਿਹਾ ਹੈ। ਦੇਖ ਲਓ ਤਸਵੀਰਾਂ ਦੇ ਵਿੱਚ, ਇੱਕ ਮੂੰਹ ਦੇ ਵਿੱਚ ਇਹਨਾਂ ਵੱਲੋਂ ਇਸ ਨੂੰ ਫੀਡ ਦਿੱਤੀ ਜਾ ਰਹੀ ਹੈ ਅਤੇ ਦੂਜਾ ਮੂੰਹ ਇਸ ਦਾ ਨਾਲ ਨਾਲ ਹੀ ਉਸੇ ਤਰ੍ਹਾਂ ਚੱਲਦਾ ਹੋਇਆ ਦਿਖਾਈ ਦੇ ਰਿਹਾ। ਦੂਰ ਦੂਰ ਤੋਂ ਲੋਕ ਇਸ ਦੇ ਦਰਸ਼ਨ ਕਰਨ ਦੇ ਲਈ ਆ ਰਹੇ ਹਨ। ਇਸ ਨੂੰ ਲੋਕ ਕੁਝ ਕ੍ਰਿਸ਼ਮਾ ਕਹਿ ਰਹੇ ਹਨ ਤੇ ਕੁਝ ਕੁਦਰਤ ਦੀ ਕਰੋਪੀ ਵੀ ਕਹਿ ਰਹੇ ਹਨ।
ਇੱਕ ਮਿੰਟ ਜੀ, ਕੀ ਨਾਮ ਕੀ ਤੁਹਾਡਾ ਜੀ?
ਪਿਆਰੋ ਹੈ ਜੀ ਮੇਰਾ ਨਾਮ।
ਕਿਹੜੀ ਜਗ੍ਹਾ ਤੋਂ ਆਏ ਹੋ?
ਸਟੇਸ਼ਨ ਬਸਤੀ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਤਰੀਕੇ ਦੇ ਨਾਲ ਜੋ ਬੱਚੀ ਨੇ ਇੱਕ ਜਨਮ ਲਿਆ ਹੈਗਾ ਤੇ ਤੁਸੀਂ ਆਏ ਹੋ ਦੇਖਣ?
ਅਸੀਂ ਆਏ ਹਾਂ ਦੇਖਣ ਵੀ ਦੇਖੋ ਵੀ ਕੀ ਸਤਯੁਗ ਆ ਕਿ ਕਲਯੁਗ ਆ, ਵੀ ਕੀ ਬਣ ਕੇ ਆਇਆ ਦੇਵਤਾ ਕਿ ਕੀ ਆ, ਵੀ ਐ ਚੰਬਾ ਵੀ ਲੋਕ ਤੋਂ ਸੁਣੀ ਤਾਂ ਅਸੀਂ ਦੇਖਣ ਆਏ ਹਾਂ। ਹਾਂ ਵੀ ਬਸ।
ਤੇ ਨਤਮਸਤਕ ਹੋਣ ਵਾਲੀ ਤੁਹਾਨੂੰ ਲੱਗਦੀ ਹੈ ਕਿ ਵੀ ਮੱਥਾ ਟੇਕ ਰਹੇ ਨੇ ਕਈ ਲੋਕ ਤੇ ਕਈ ਲੋਕ ਇਸ ਨੂੰ ਕਰਿਸ਼ਮਾ।
ਕਈ ਲੋਕ ਮੱਥਾ ਟੇਕ ਰਹੇ ਨੇ, ਅਸੀਂ ਵੀ ਮੱਥਾ ਟੇਕਣ ਹੀ ਆਏ ਆ ਵੀ ਦੇਖੋ ਵੀ ਪ੍ਰਮਾਤਮਾ ਸਤਬੁੱਧੀ ਦੇਵੇ ਹਰ ਇੱਕ ਨੂੰ। ਤੇ ਐਸਾ ਨਾ।
ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾਂ ਕਦੇ ਵੇਖਿਆ ਇਦਾਂ ਦਾ?
ਨਹੀਂ ਜੀ, ਨਹੀਂ। ਨਹੀਂ ਦੇਖਿਆ, ਨਹੀਂ ਦੇਖਿਆ।
ਪਹਿਲਾਂ ਕਦੇ? ਅਹ ਸਰ, ਕੀ ਕੀ ਨਾਮ ਕੀ ਤੁਹਾਡਾ?
अ, शिवम शुक्ला, भारतमाला परियोजना लाइजनिंग मैनेजर।
ਕੀ ਕਹਿਣਾ ਚਾਹੋਗੇ ਇਸ ਕਰਿਸ਼ਮੇ ਨੂੰ ਲੈ ਕੇ?
अ, अद्भुत है माँ अ, गौ माता का ये चमत्कार है, देखने को मिल रहा है यहाँ बठिंडा पंजाब में, बुच्चो बुच्चो क्षेत्र में। और ऐसा दृश्य बहुत कम ही देखने को मिलता है। और अ, हम लोग यूपी से बिलोंग करते हैं, यूपी प्रयागराज से। ऐसा पहली बार हमने ये चमत्कार देखा। माँ अ, गौ माता के ये साक्षात इनके अ, जो प्रधान जी हैं, इनके ऊपर माँ गौ माता का आशीर्वाद भी है और खाटू श्याम जी के भक्त भी हैं और अ, अद्भुत नज़ारा है।
ਕੀ ਨਾਂ ਕੀ ਸਰ?
ਮੈਂ ਦੀਪਕ ਨਾਗਪਾਲ ਜੀ।
ਸਰ, ਕਿਵੇਂ ਵੇਖਦੇ ਹੋ ਅੱਜ ਇਸ ਚਮਤਕਾਰ ਨੂੰ?
ਜੀ, ਮੈਨੂੰ ਪ੍ਰਧਾਨ ਜੀ ਨੇ ਆਖਿਆ ਸੀ, ਕਹਿੰਦੇ ਅ, ਨਾਗਪਾਲ ਜੀ, ਕਹਿੰਦੇ ਆਪਣਾ ਆਪਣੇ ਦੋ ਦੋ ਮੂੰਹ ਤੇ ਦੋ ਕੰਨ, ਚਾਰ ਅੱਖਾਂ ਵਾਲੇ ਗਊ ਪੈਦਾ, ਵੱਛੀ ਪੈਦਾ ਹੋਈ ਹੈ। ਦੇਖੋ ਜੀ, ਮੈਂ ਨਹੀਂ ਯਕੀਨ ਮੰਨਦਾ ਕਿਸੇ ਤੇ ਜਿੰਨਾ ਖੁਦ ਨਾ ਦੇਖਿਆ ਜਾਵੇ। ਮੈਂ ਆਇਆ, ਮੈਂ ਦੇਖਿਆ, ਮੈਂ ਤਾਂ ਕੁਦਰਤ ਕ੍ਰਿਸ਼ਨ ਭਗਵਾਨ ਨੇ ਸਾਡੀ ਮੰਡੀ ਦਾ ਮਿਹਰ ਹੀ ਕਰਤੀ ਜੀ। ਇਹ ਕ੍ਰਿਸ਼ਨ ਭਗਵਾਨ ਦੀ ਕਿਰਪ- ਕਿਰਪਾ ਜੀ, ਕ੍ਰਿਸ਼ਨ ਭਗਵਾਨ ਦੀ ਉਮਰ ਵਧਾਵੇ, ਸਾਡੀ ਉਮਰ ਵੀ ਲਾ ਦੇ ਸਕਦੀ ਜੀ। ਆਪਾਂ ਤਾਂ ਐਂ ਕਹਿੰਦੇ ਜੀ, ਇਹ ਇੱਥੇ ਪੂਰੀ ਉਮਰ ਕੱਟ ਕੇ ਜਾਵੇ ਜੀ। ਮੈਂ ਕਹਿੰਦਾ ਮੇਰੇ ਤੁਹਾਨੂੰ ਮੈਂ ਕਾਲ ਕੀਤੀ, ਸਰ ਆਓ ਜੀ, ਮਾੜਾ ਜਿਹਾ ਦੇਖੋ ਜੀ ਆ ਕੇ, ਲੋਕਾਂ ਨੂੰ ਪਤਾ ਲੱਗੇ ਭਗਵਾਨ ਹੈਗਾ ਧਰਤੀ ਤੇ। ਕਹਿੰਦੇ ਨਹੀਂ ਹੈਗਾ ਭਗਵਾਨ, ਸਭ ਕੁਝ ਹੈਗਾ ਜੀ ਇੱਥੇ।
ਮੰਨੋ ਤਾਂ ਸਭ ਕੁਝ ਹੈ, ਨਾ ਮੰਨੋ ਤਾਂ ਕੁਝ ਨਹੀਂ।
ਨਾਮ ਸਭ ਕੁਝ ਹੈ। ਇਸੇ ਬੱਚੇ ਦਾ, ਬੱਚੀ ਦਾ, ਇਹਦੀ ਮਾਂ ਦਾ ਦੁੱਧ ਇਸੇ ਨੂੰ ਪਿਆਇਆ ਜਾਂਦਾ ਸ਼ੀਸ਼ੀ ਨਾਲ। ਹੁਣ ਸ਼ੀਸ਼ੀ ਨਾਲ ਦੇਖ ਲਓ ਜੀ, ਦੁੱਧ ਪਿਆ ਰਹੇ ਆ ਸਾਡੇ ਰਾਮਾ ਜੀ। ਦੇਖੋ ਜੀ, ਦੋਨੇ ਮੂੰਹ ਚੱਲਦੇ ਆ।
ਕੀ ਨਾਮ ਹੈ
ਮੇਰਾ ਨਾਮ ਨੀਰਜ ਕੁਮਾਰ ਟਵਿੰਕਲ ਹੈ ਜੀ। ਮੈਂ ਸਹਾਰਾ ਕਲੱਬ, ਸਹਾਰਾ ਗਊਸ਼ਾਲਾ ਭੁੱਚੋ ਮੰਡੀ ਦਾ ਪ੍ਰਧਾਨ ਹਾਂ ਜੀ।
ਜੀ?
ਤੇ ਇਹ ਜਿਹੜੀ ਅਦਭੁਤ ਚੀਜ਼ ਸਾਡੀ ਗਊਸ਼ਾਲਾ ਦੇ ਵਿੱਚ ਪੈਦਾ ਹੋਈ ਹੈ, ਜੋ ਗਊ ਮਾਤਾ ਛੋਟੀ ਦੋ ਮੁੱਖ ਵਾਲੀ ਪੈਦਾ ਹੋਈ ਹੈ, ਇਹਨੂੰ ਦੇਖਣ ਵਾਸਤੇ ਲੋਕ ਰਾਮਪੁਰਾ, ਬਠਿੰਡਾ, ਇੱਧਰੋਂ ਭਗਤਾ, ਸਾਰੀ ਮੰਡੀ ਤਾਂ ਸਾਡੀ ਆ ਹੀ ਰਹੀ ਹੈ ਜੀ ਲਗਾਤਾਰ।
ਸਰ, ਅਹ ਕਿਵੇਂ ਆ ਰਹੇ ਨੇ, ਮੱਥਾ ਟੇਕ ਰਹੇ ਨੇ ਜਾਂ
ਉਹ ਆਸਥਾ ਨਾਲ ਮੱਥਾ ਵੀ, ਪੈਸਿਆਂ ਦਾ ਵੀ ਮੱਥਾ ਟੇਕਦੇ ਜੀ, ਨਾਲ ਤਿਲਕ ਵਗੈਰਾ ਕਰਦੇ ਆ, ਨਾਲ ਮੱਥਾ ਟੇਕ ਕੇ ਆਪਦੀ ਮਨੋਕਾਮਨਾ ਮੰਗਦੇ ਆ ਜੀ ਪੂਰੀਆਂ ਕਰਦੇ।
ਕੀ ਲੱਗਦਾ ਹੈਗਾ ਤੁਹਾਨੂੰ ਕਿ ਇਹ ਕੁਦਰਤ ਦਾ ਕਰਿਸ਼ਮਾ ਹੈ ਜਾਂ ਫਿਰ ਕੋਈ ਕੁਝ ਹੋਰ?
ਅਸੀਂ ਇਹਨੂੰ ਕੁਦਰਤ ਦਾ ਕਰਿਸ਼ਮਾ ਮੰਨਦੇ ਹਾਂ ਜੀ। ਸਾਡੀ ਗਊਸ਼ਾਲਾ ਦੇ ਭਾਗ ਖੁੱਲ ਗਏ ਇਹਦੇ ਆਉਣ ਨਾਲ।
ਤੇ ਕੀ ਅਹ, ਲੋਕਾਂ ਨੂੰ ਤੁਹਾਡਾ ਕੀ ਮੈਸੇਜ ਹੈ ਜਿਹੜਾ ਸਾਇੰਟੀਫਿਕ ਰੀਜ਼ਨ ਤੋਂ ਵੇਖਦੇ ਆ, ਜਦੋਂ ਡਾਕਟਰ ਸਾਹਿਬ ਨੇ ਜੋ ਵਚਨ ਦੱਸਿਆ?
ਨਹੀਂ, ਅਸੀਂ ਆਪਦੀ ਆਪਦੀ ਧਾਰਮਿਕ ਖਿਆਲ ਨਾਲ ਦੇਖਦੇ ਹਾਂ ਵੀ ਇਹ ਸਾਡੀ ਗਊ ਗਊਸ਼ਾਲਾ 'ਚ ਕ੍ਰਿਸ਼ਮਾ ਹੋਇਆ। ਬਸ ਇੱਕੋ ਹੀ ਗਊ ਮਾਤਾ ਤੋਂ ਮੰਗਦਾ ਤੇ ਕ੍ਰਿਸ਼ਨ ਭਗਵਾਨ ਜੀ ਤੋਂ ਵੀ ਇਹਦੀ ਉਮਰ ਲੰਮੀ ਹੋਵੇ,
ਤੇ
ਵੀ ਇਹਨੂੰ ਕੋਈ ਦਿੱਕਤ ਨਾ ਆਵੇ।
ਜਿਹੜੀ ਇਹਦੀ ਅਹ, ਅਦਭੁਤ ਜਿਹੜੀ ਇਹਨੂੰ ਕਰਦੀ ਆ, ਉਹ ਕੀ ਵਿਸ਼ੇਸ਼ਤਾ ਕੀ ਹੈ?
ਉਹਦੀ ਇਹਦੀ ਵਿਸ਼ੇਸ਼ਤਾ ਜੀ, ਦੋ ਮੁੱਖ ਹੈ ਇਹਦੇ, ਦੋ ਚਾਰ ਅੱਖਾਂ ਹੈ ਜੀ ਤੇ ਦੋਨੇ ਮੂੰਹ ਇਕੱਠੇ ਚੱਲਦੇ ਆ ਜੀ। ਜਦੋਂ ਅਸੀਂ ਇਹਨੂੰ ਫੀਡ ਦਿੰਨੇ ਆ, ਇੱਕ ਮੂੰਹ ਨਹੀਂ ਚੱਲਦਾ, ਦੋਨੇ ਇਕੱਠੇ ਚੱਲਦੇ ਜੀ।
ਇਸ ਤੋਂ ਪਹਿਲਾਂ ਕਦੇ ਹੋਇਆ ਕਦੇ ਇਸ
ਮੈਂ ਆਪਦੀ ਜ਼ਿੰਦਗੀ 'ਚ ਨਹੀਂ ਦੇਖਿਆ ਜੀ। ਹੁਣ ਡਾਕਟਰ ਸਾਹਿਬ ਨੇ ਜ਼ਰੂਰ ਦੱਸਿਆ ਵੀ ਅਸੀਂ ਕਦੋਂ ਦੇਖਿਆ ਕਿ, ਪਰ ਅਸੀਂ ਨਹੀਂ ਸੁਣਿਆ, ਨਹੀਂ ਨਾ ਸੁਣਿਆ ਨਾ ਦੇਖਿਆ।
ਨਾਮ ਹੈ?
ਮੇਰਾ ਨਾਮ ਨੀਰਜ ਕੁਮਾਰ ਟਵਿੰਕਲ ਹੈ ਜੀ। ਮੈਂ ਸਹਾਰਾ ਕਲੱਬ, ਸਹਾਰਾ ਗਊਸ਼ਾਲਾ ਭੁੱਚੋ ਮੰਡੀ ਦਾ ਪ੍ਰਧਾਨ ਹਾਂ ਜੀ।
ਜੀ।
ਤੇ ਇਹ ਜਿਹੜੀ ਅਦਭੁਤ ਚੀਜ਼ ਸਾਡੀ ਗਊਸ਼ਾਲਾ ਦੇ ਵਿੱਚ ਪੈਦਾ ਹੋਈ ਹੈ, ਜੋ ਗਊ ਮਾਤਾ ਛੋਟੀ ਦੋ ਮੁੱਖ ਵਾਲੀ ਪੈਦਾ ਹੋਈ ਹੈ, ਇਹਨੂੰ ਦੇਖਣ ਵਾਸਤੇ ਲੋਕ ਰਾਮਪੁਰਾ, ਬਠਿੰਡਾ, ਇੱਧਰੋਂ ਭਗਤਾ, ਸਾਰੀ ਮੰਡੀ ਤਾਂ ਸਾਡੀ ਆ ਹੀ ਰਹੀ ਹੈ ਜੀ ਲਗਾਤਾਰ।
ਸਰ, ਅਹ, ਕਿਵੇਂ ਆ ਰਹੇ ਨੇ, ਮੱਥਾ ਟੇਕ ਰਹੇ ਨੇ ਜਾਂ
ਉਹ ਆਸਥਾ ਨਾਲ ਮੱਥਾ ਵੀ, ਪੈਸਿਆਂ ਦਾ ਵੀ ਮੱਥਾ ਟੇਕਦੇ ਜੀ, ਨਾਲ ਤਿਲਕ ਵਗੈਰਾ ਕਰਦੇ ਆ, ਨਾਲ ਮੱਥਾ ਟੇਕ ਕੇ ਆਪਦੀ ਮਨੋਕਾਮਨਾ ਮੰਗਦੇ ਆ ਜੀ ਪੂਰੀਆਂ ਕਰਦੇ।
ਕੀ ਲੱਗਦਾ ਹੈਗਾ ਤੁਹਾਨੂੰ ਕਿ ਇਹ ਕੁਦਰਤ ਦਾ ਕ੍ਰਿਸ਼ਮਾ ਹੈ ਜਾਂ ਫਿਰ ਕੋਈ ਕੁਛ ਹੋਰ?
ਅਸੀਂ ਇਹਨੂੰ ਕੁਦਰਤ ਦਾ ਕ੍ਰਿਸ਼ਮਾ ਮੰਨਦੇ ਹਾਂ ਜੀ। ਸਾਡੀ ਗਊਸ਼ਾਲਾ ਦੇ ਭਾਗ ਖੁੱਲ ਗਏ ਇਹਦੇ ਆਉਣ ਨਾਲ।
ਤੇ ਕੀ ਅਹ, ਲੋਕਾਂ ਨੂੰ ਤੁਹਾਡਾ ਕੀ ਮੈਸੇਜ ਹੈ ਜਿਹੜਾ ਸਾਇੰਟੀਫਿਕ ਰੀਜ਼ਨ ਤੋਂ ਵੇਖਦੇ ਆ, ਜਦੋਂ ਡਾਕਟਰ ਸਾਹਿਬ ਨੇ ਜੋ ਵਚਨ ਦੱਸਿਆ?
ਨਹੀਂ, ਅਸੀਂ ਆਪਦੀ ਆਪਦੀ ਧਾਰਮਿਕ ਖਿਆਲ ਨਾਲ ਦੇਖਦੇ ਹਾਂ ਵੀ ਇਹ ਸਾਡੀ ਗਊ ਗਊਸ਼ਾਲਾ 'ਚ ਕ੍ਰਿਸ਼ਮਾ ਹੋਇਆ। ਬਸ ਇੱਕੋ ਹੀ ਗਊ ਮਾਤਾ ਤੋਂ ਮੰਗਦਾ ਤੇ ਕ੍ਰਿਸ਼ਨ ਭਗਵਾਨ ਜੀ ਤੋਂ ਵੀ ਇਹਦੀ ਉਮਰ ਲੰਮੀ ਹੋਵੇ, ਵੀ ਇਹਨੂੰ ਕੋਈ ਦਿੱਕਤ ਨਾ ਆਵੇ।
ਤੇ ਇਹ ਜਿਹੜੀ ਇਹਦੀ ਅਹ, ਅਦਭੁਤ ਜਿਹੜੀ ਇਹਨੂੰ ਕਰਦੀ ਆ, ਉਹ ਕੀ ਵਿਸ਼ੇਸ਼ਤਾ ਕੀ ਹੈ?
ਉਹਦੀ ਇਹਦੀ ਵਿਸ਼ੇਸ਼ਤਾ ਜੀ, ਦੋ ਮੁੱਖ ਹੈ ਇਹਦੇ, ਦੋ ਚਾਰ ਅੱਖਾਂ ਹੈ ਜੀ ਤੇ ਦੋਨੇ ਮੂੰਹ ਇਕੱਠੇ ਚੱਲਦੇ ਆ ਜੀ। ਜਦੋਂ ਅਸੀਂ ਇਹਨੂੰ ਫੀਡ ਦਿੰਨੇ ਆ, ਇੱਕ ਮੂੰਹ ਨਹੀਂ ਚੱਲਦਾ, ਦੋਨੇ ਇਕੱਠੇ ਚੱਲਦੇ ਜੀ।
ਇਸ ਤੋਂ ਪਹਿਲਾਂ ਕਦੇ ਹੋਇਆ ਕਦੇ ਇਸ
ਮੈਂ ਆਪਦੀ ਜ਼ਿੰਦਗੀ 'ਚ ਨਹੀਂ ਦੇਖਿਆ ਜੀ। ਹੁਣ ਡਾਕਟਰ ਸਾਹਿਬ ਨੇ ਜ਼ਰੂਰ ਦੱਸਿਆ ਵੀ ਅਸੀਂ ਕਦੋਂ ਦੇਖਿਆ ਕਿ, ਪਰ ਅਸੀਂ ਨਹੀਂ ਸੁਣਿਆ, ਨਹੀਂ ਨਾ ਸੁਣਿਆ ਨਾ ਦੇਖਿਆ।